ਦੋਸਤੋ, ਅੱਜ ਕੱਲ੍ਹ ਜਿੱਥੇ ਥਾਂ ਥਾਂ ਤੇ ਭਈਆਂ ਦੀਆਂ ਰੇਹੜੀਆਂ ਲੱਗੀਆਂ ਕੁਲਚਿਆਂ ਦੀਆਂ, ਉੱਥੇ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਕੋਈ ਸਿੱਖ ਸਰਦਾਰ ਜਿਹੜਾ ਮੁੰਡਾ ਤੁਹਾਨੂੰ ਆਪਣਾ ਸੈਟਅਪ ਲਾ ਕੇ ਰੁਜ਼ਗਾਰ ਚਲਾਉਂਦਾ ਦਿਖ ਜਾਂਦਾ। ਅਤੇ ਜਦੋਂ ਇਸ ਤਰ੍ਹਾਂ ਦਾ ਕੋਈ ਪੰਜਾਬੀ ਮਿਲੇ ਤਾਂ ਫਿਰ ਮੈਂ ਕਹਿੰਦਾ ਕਿ ਮੈਂ ਤਾਂ ਆਪਣਾ ਫਰਜ਼ ਨਿਭਾਤਾ। ਹੁਣ ਤੁਸੀਂ ਇਸ ਵੀਰ ਦੀ ਰੀਲ ਨੂੰ ਜਾਂ ਇਹਦੀ ਵੀਡੀਓ ਨੂੰ ਲਾਈਕ ਸ਼ੇਅਰ ਕਰਕੇ ਅੱਗੇ ਭੇਜ ਕੇ ਆਪਦਾ ਪੰਜਾਬੀ ਹੋਣ ਦਾ ਫਰਜ਼ ਨਿਭਾਉਣਾ ਜਾਂ ਨਹੀਂ, ਇਹ ਤੁਹਾਡੇ 'ਤੇ ਮੁਨਹਸਰ ਕਰਦਾ ਹੈਗਾ। ਕਹਿਣ ਤੋਂ ਭਾਵ ਇਹ ਆ ਵੀ ਜਿੱਥੇ ਕੋਈ ਪੰਜਾਬੀ ਚੰਗੇ ਕੰਮ ਕਰਦੇ ਆ, ਉੱਥੇ ਜੇ ਅਸੀਂ ਪੰਜਾਬੀ ਪੰਜਾਬੀਆਂ ਦਾ ਸਾਥ ਦਈਏ ਤਾਂ ਹੋਰ ਸਟੇਟਾਂ ਵਾਂਗ ਸਾਡੇ ਪੰਜਾਬੀ ਜਿਹੜੇ ਸਿਖਰਾਂ 'ਤੇ ਪਹੁੰਚ ਸਕਦੇ ਆ। ਅੱਜ ਇਸ ਵੀਰ ਦੇ ਨਾਲ ਜਿਹੜਾ ਕੋਟਕਪੂਰਾ ਮੋਗਾ ਰੋਡ ਦੇ ਉੱਪਰ ਦਾਣਾ ਮੰਡੀ ਦੇ ਦੋ ਨੰਬਰ ਗੇਟ 'ਤੇ ਆਪਦਾ ਸੈਟਅਪ ਲਾਈ ਬੈਠਾ, ਉਹਦੇ ਨਾਲ ਗੱਲਾਂ ਬਾਤਾਂ ਤੁਹਾਨੂੰ ਕਰਵਾਉਣੀਆਂ। ਦੇਸੀ ਘਿਓ ਦੇ ਵਿੱਚ ਕੁਲਚੇ ਤਿਆਰ ਕਰਦਾ, ਪਿਓਰ ਉਹਦਾ ਘਿਓ ਜਿਹੜਾ ਆਪਦਾ। ਆਓ ਆਪਾਂ ਗੱਲਾਂ ਬਾਤਾਂ ਕਰੀਏ ਤੇ ਤੁਹਾਨੂੰ ਪਤਾ ਲੱਗੂਗਾ ਯਾਰ ਵੀ ਕੁਆਲਿਟੀ ਅਸਲੀ ਕੀ ਹੁੰਦੀ ਆ। ਬੰਦੇ ਆ ਕੇ ਆਪਣੇ ਇੱਥੇ ਕਮਾਈਆਂ ਕਰਦੇ ਆ, ਤੁਸੀਂ ਇਹਦੇ ਵਿੱਚ ਕਿੰਨਾ ਕੁ ਫਰਕ ਆ? ਬਾਕੀ ਕਮਾਈ ਹੈਗੀ ਆ ਜਾਂ ਮਤਲਬ ਕੁਆਲਿਟੀ ਵਧੀਆ ਦਿੰਦੇ ਹੋ?
ਠੀਕ ਹੈ, ਕੁਆਲਿਟੀ ਵਧੀਆ ਦੇਈਦੀ ਜੀ।
ਤੇ ਆ ਤੂੰ ਸੰਤੁਸ਼ਟ ਹੋ ਤੁਸੀਂ?
ਹਾਂਜੀ।
ਕਮਾਈ ਵਧੀਆ ਹੋ ਰਹੀ ਆ?
ਠੀਕ ਹੈ।
ਆਪਦੇ ਕੰਮ ਨਾਲ ਦੀ ਕੋਈ ਰੀਸ ਨਹੀਂ ਹੈਗੀ?
ਨਹੀਂ।
ਪਹਿਲਾਂ ਇਦੋਂ ਕੀ ਕਰਦੇ? ਮੈਨੂੰ ਪਤਾ ਲੱਗਿਆ ਤੁਸੀਂ ਗੱਡੀ ਚਲਾਉਂਦੇ ਸੀ, ਹਨਾ? ਇਹੀ ਗੱਡੀ ਸੀਗੀ ਤੁਹਾਡੇ ਕੋਲ? ਅੱਛਾ, ਉਹਦੇ ਤੇ ਆਪਦਾ ਸੈਟਅਪ ਲਾ ਲਿਆ ਤੁਸੀਂ।
ਹਾਂਜੀ।
ਇਸ ਵਕਤ ਵਧੀਆ ਸ਼ਾਮ ਤੱਕ?
ਹਾਂਜੀ, ਠੀਕ।
ਕਿੰਨੇ ਵਜੇ ਤੱਕ ਰਹਿੰਦੇ ਹੋ ਜੀ?
ਇੱਥੇ ਪੰਜ ਵਜੇ ਤੱਕ ਰਹੀ।
ਪੰਜ ਵਜੇ ਤੱਕ।
ਪੰਜ ਵਜੇ ਇੱਥੇ ਬਸ ਧੁੱਪ ਆ ਜਾਂਦੀ ਹੈ ਜੀ।
ਠੀਕ ਹੈ।
ਫਿਰ ਅਗਲੇ ਗੇਟ ਕੋਲ ਜਾ ਵੜੀਦਾ ਸਾਢੇ ਸੱਤ ਵਜੇ ਤੱਕ, ਪੰਜ ਤੋਂ।
ਇਸੇ ਮੰਡੀ ਦੇ ਅਗਲੇ ਗੇਟ ਕੋਲੇ। ਠੀਕ ਆ, ਜਾਣੀ ਆਪਾਂ ਨੂੰ ਇਹ ਆ ਵੀ ਜਿੰਨੇ ਪੰਜਾਬ ਦੇ ਸਾਡੇ ਪੰਜਾਬੀ ਭਰਾ, ਉਹਨਾਂ ਨੂੰ ਵੱਧ ਤੋਂ ਵੱਧ ਸਹਿਯੋਗ ਤੇ ਚੰਗਾ ਖਾਣਾ ਇੱਥੇ ਤੁਸੀਂ ਦਿੰਦੇ ਹੋ, ਹਨਾ?
ਹਾਂ।
ਤੇ ਪੰਜਾਬੀਆਂ ਦਾ ਵੀ ਹੱਕ ਬਣਦਾ ਵੀ ਆਪਣਾ ਉਹ ਜਿਹੜਾ ਸਾਥ ਦੇਣ। ਇੱਥੋਂ ਦੇ ਹੀ ਹੋ ਬਾਈ, ਲੋਕਲ ਹੀ ਹੋ, ਕੋਟਕਪੂਰੇ ਦੇ ਹੋ? ਇੱਕ ਤੁਹਾਡੇ ਕੋਲੇ ਵੀਹ ਰੁਪਏ ਵਾਲਾ ਹੁੰਦਾ, ਇੱਕ ਤੀਹ ਵਾਲਾ ਹੁੰਦਾ, ਇਹ 'ਚ ਕੀ ਫਰਕ ਹੈ ਜੀ ਫਿਰ?
ਇਹ ਚ ਡਬਲ ਰੋਟੀ 'ਚ ਫਰਕ ਹੈ, ਬਾਕੀ ਥੋੜਾ ਕੁਆਲਿਟੀ 'ਚ ਫਰਕ ਹੈ।
ਕੁਆਲਿਟੀ 'ਚ ਫਰਕ ਹੈ। ਘਿਓ ਦੋਨਾਂ ਨੂੰ ਦੇਸੀ ਲਾਉਂਦੇ ਹੋ?